ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਦਾ ਨਾਂ ਪਿੰਡ ਦਾ ਰਾਜਮਈ ਬਕਸਾ। ਪਿੰਡ ਚਾਂਦਪੁਰ ਵਿੱਚ ਇੱਕ ਅਜੀਬ ਘਟਨਾ ਵਾਪਰੀ। ਚੌਰਾਹੇ ਤੋਂ ਦੂਰ ਇੱਕ ਪੁਰਾਣੀ ਖੰਡਰ ਹਵੇਲੀ ਸੀ, ਜਿਸ ਵਿੱਚ ਸਾਲਾਂ ਤੋਂ ਕੋਈ ਨਹੀਂ ਗਿਆ। ਲੋਕ ਕਹਿੰਦੇ ਸਨ ਕਿ ਉੱਥੇ ਭੂਤ-ਪ੍ਰੇਤ ਵੱਸਦੇ ਹਨ। ਰਾਤ ਨੂੰ ਕਈ ਵਾਰ ਅੰਦਰੋਂ ਘੰਟੀ ਦੀਆਂ ਆਵਾਜ਼ਾਂ ਆਉਂਦੀਆਂ ਤੇ ਰੌਲਾ ਪਾਉਣ ਦੀਆਂ ਚੀਕਾਂ ਸੁਣਦੀਆਂ, ਪਰ ਦਿਨ 'ਚ ਸਭ ਕੁਝ ਚੁੱਪ। ਇੱਕ ਦਿਨ ਰਾਜੂ, ਜੋ ਪਿੰਡ ਵਿੱਚ ਸਭ ਤੋਂ ਦਲੇਰ ਤੇ ਮਜ਼ਾਕੀਆ ਬੰਦਾ ਸੀ, ਉਹ ਆਪਣਾ ਦੋਸਤ ਬੱਲੀ ਨਾਲ ਬੈਠਾ ਸੀ। ਰਾਜੂ ਨੇ ਕਿਹਾ, "ਯਾਰ, ਇਹ ਭੂਤ ਵਾਲੀ ਕਹਾਣੀ ਸਿਰਫ਼ ਲੋਕਾਂ ਨੂੰ ਡਰਾਉਣ ਲਈ ਹੈ। ਅਸਲ ਵਿੱਚ ਗੱਲ ਕੁਝ ਹੋਰ ਹੀ ਹੋਵੇਗੀ।" ਬੱਲੀ ਨੇ ਹੱਸ ਕੇ ਕਿਹਾ, "ਚੱਲ ਫਿਰ ਸਵੇਰੇ ਦੇਖ ਆਵਾਂਗੇ।" ਮੁੱਖ ਦਰਵਾਜ਼ੇ 'ਤੇ ਜੰਗ ਲੱਗਾ ਵੱਡਾ ਤਾਲਾ ਸੀ, ਪਰ ਪਿੱਛੇ ਇੱਕ ਟੁੱਟਾ ਦਰਵਾਜ਼ਾ ਖੁੱਲ੍ਹਾ ਸੀ। ਅੰਦਰ ਧੂੜ, ਜਾਲੇ ਤੇ ਪੁਰਾਣੀਆਂ ਟੁੱਟੀਆਂ ਚੀਜ਼ਾਂ ਪਈਆਂ ਸਨ। ਇੱਕ ਹਨੇਰੇ ਕਮਰੇ ਵਿੱਚ ਉਹਨਾਂ ਨੂੰ ਇੱਕ ਵੱਡੇ ਲੋਹੇ ਦਾ ਬਕਸਾ ਮਿਲਿਆ। ਬਕਸੇ ਦੇ ਉੱਪਰ ਅਜੀਬ ਨਿਸ਼ਾਨ ਬਣੇ ਸਨ। ਬੱਲੀ ਹੌਲੀ ਆਵਾਜ਼ ਵਿੱਚ ਕਹਿੰਦਾ, "ਇਹ ਤਾਂ ਖ਼ਜ਼ਾਨੇ ਵਾਲਾ ਲੱਗਦਾ ਹੈ।" ਰਾਜੂ ਦੀਆਂ ਅੱਖਾਂ ਚਮਕੀਆਂ, "ਖ਼ਜ਼ਾਨਾ ਹੋਵੇ ਜਾਂ ਨਾ, ਖੋਲ੍ਹ ਕੇ ਵੇਖਣਾ ਤਾਂ ਬਣਦਾ ਹੈ।" ਪਰ ਤਾਲਾ ਬਹੁਤ ਮਜ਼ਬੂਤ ਸੀ। ਉਹਨਾਂ ਨੇ ਹਰੇਕ ਤਰੀਕਾ ਅਜ਼ਮਾਇਆ, ਪਰ ਉਹ ਫੇਲ੍ਹ ਰਹੇ। ਫਿਰ ਰਾਜੂ ਨੂੰ ਪਿੰਡ ਦੇ ਬਜ਼ੁਰਗ ਹਰਬੀਰ ਚਾਚਾ ਯਾਦ ਆਏ, ਜੋ ਤਾਲੇ ਖੋਲ੍ਹਣ ਵਿੱਚ ਮਾਹਰ ਸਨ। ਦੋਵੇਂ ਚੁੱਕ ਕੇ ਬਕਸਾ ਉਹਨਾਂ ਕੋਲ ਲੈ ਗਏ। ਚਾਚੇ ਨੇ ਕੁਝ ਮਿੰਟਾਂ ਵਿੱਚ ਤਾਲਾ ਖੋਲ੍ਹਿਆ। ਅੰਦਰੋਂ ਸੋਨਾ-ਚਾਂਦੀ ਨਹੀਂ, ਬਲਕਿ ਪੁਰਾਣੀਆਂ ਚਿੱਠੀਆਂ, ਕਾਲੇ-ਸਫ਼ੇਦ ਤਸਵੀਰਾਂ ਅਤੇ ਇੱਕ ਡਾਇਰੀ ਨਿਕਲੀ। ਡਾਇਰੀ ਵਿੱਚ ਲਿਖਿਆ ਸੀ ਕਿ ਇਹ ਹਵੇਲੀ ਕਦੇ ਦਰਬਾਰ ਸਿੰਘ ਨਾਂ ਦੇ ਇਮਾਨਦਾਰ ਜ਼ਿਮੀਂਦਾਰ ਦੀ ਸੀ, ਜਿਸ ਨੇ ਗਰੀਬਾਂ ਦੀ ਮਦਦ ਲਈ ਆਪਣੀ ਜ਼ਮੀਨ ਤੱਕ ਵੇਚ ਦਿੱਤੀ, ਪਰ ਇੱਕ ਝੂਠੀ ਸਾਜ਼ਿਸ਼ ਵਿੱਚ ਫਸਾ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਡਾਇਰੀ ਦੇ ਅਖੀਰ 'ਤੇ ਲਿਖਿਆ ਸੀ, "ਜੇ ਕੋਈ ਇਹ ਪੜ੍ਹੇ ਤਾਂ ਮੇਰੀ ਬਾਕੀ ਜ਼ਮੀਨ ਅਤੇ ਘਰ ਗਰੀਬਾਂ ਨੂੰ ਦੇ ਦਿੱਤੇ ਜਾਣ।" ਰਾਜੂ ਤੇ ਬੱਲੀ ਇਹ ਗੱਲ ਸਿੱਧਾ ਪਿੰਡ ਦੇ ਸਰਪੰਚ ਗੁਰਮੁਖ ਸਿੰਘ ਨੂੰ ਦੱਸਣ ਗਏ। ਸਰਪੰਚ ਨੇ ਪਿੰਡ ਦੀ ਕਮੇਟੀ ਇਕੱਠੀ ਕੀਤੀ। ਡਾਇਰੀ ਤੇ ਚਿੱਠੀਆਂ ਦੇ ਸਬੂਤ ਵੇਖ ਕੇ ਸਭ ਹੈਰਾਨ ਰਹਿ ਗਏ। ਗੁਰਮੁਖ ਸਿੰਘ ਨੇ ਐਲਾਨ ਕੀਤਾ ਕਿ ਦਰਬਾਰ ਸਿੰਘ ਦੀ ਵਸੀਅਤ ਅਨੁਸਾਰ ਉਹ ਜ਼ਮੀਨ ਗਰੀਬ ਕਿਸਾਨਾਂ ਵਿੱਚ ਵੰਡ ਦਿੱਤੀ ਜਾਵੇਗੀ। ਇਹ ਖ਼ਬਰ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਲੋਕ ਰਾਜੂ ਤੇ ਬੱਲੀ ਦੀ ਹਿੰਮਤ ਦੀ ਤਾਰੀਫ਼ ਕਰਨ ਲੱਗੇ। ਜੋ ਹਵੇਲੀ ਪਹਿਲਾਂ ਡਰ ਦੀ ਨਿਸ਼ਾਨੀ ਸੀ, ਹੁਣ ਉਹ ਪਿੰਡ ਦੀ ਮਾਣ ਤੇ ਇਤਿਹਾਸ ਦਾ ਹਿੱਸਾ ਬਣ ਗਈ। ਰਾਜੂ ਹੱਸ ਕੇ ਕਹਿੰਦਾ, "ਯਾਰ ਬੱਲੀ, ਅਸੀਂ ਤਾਂ ਭੂਤ ਨਹੀਂ ਲੱਭੇ, ਪਰ ਸੱਚਾਈ ਦਾ ਖ਼ਜ਼ਾਨਾ ਜ਼ਰੂਰ ਲੱਭ ਲਿਆ।" ਬੱਲੀ ਮੁਸਕਰਾ ਕੇ ਕਹਿੰਦਾ, "ਹਾਂ, ਤੇ ਸਭ ਤੋਂ ਵਧੀਆ, ਇਸ ਵਾਰੀ ਤੇਰੀ ਦਲੇਰੀ ਨੇ ਪਿੰਡ ਦਾ ਭਲਾ ਕਰ ਦਿੱਤਾ।" ਸਿੱਖਿਆ: ਕਈ ਵਾਰ ਡਰ ਦੇ ਪਿੱਛੇ ਲੁਕਿਆ ਸੱਚ ਹੁੰਦਾ ਹੈ, ਤੇ ਹਿੰਮਤ ਨਾਲ ਸੱਚਾਈ ਦੁਨੀਆ ਸਾਹਮਣੇ ਆ ਜਾਂਦੀ ਹੈ। ਚੰਗਾ ਜੀ, ਧੰਨਵਾਦ। ਜੋ ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ।